ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਬਾਈ ਜੀ, ਮੇਰਾ ਨਾਮ ਭਗਵੰਤ ਸਿੰਘ ਆ।
ਪਿੰਡ ਕਿਹੜਾ ਤੁਹਾਡਾ ਜੀ?
ਕੋਠੇ ਝਾਹੇ ਵਾਲੀ।
ਅੱਛਾ, ਕੀ ਮਸਲਾ ਕੀ ਹੈ ਅੱਜ ਕਿਹੜਾ ਜੀ?
ਮਸਲਾ ਵੀਰੇ ਇਹ ਆ ਵੀ ਸਾਨੂੰ ਇਹਨਾਂ ਨੇ 12.5 ਲੱਖ ਰੁਪਈਆ ਰੇਟ ਪਾਇਆ। ਹੁਣ ਤੁਸੀਂ ਦੱਸੋ ਵੀ ਆਪਣੇ ਪੰਜਾਬ ਦੇ ਵਿੱਚ ਕਿਤੇ 12.5 ਲੱਖ ਰੁਪਈਆ ਰੇਟ ਹੈਗਾ? 10 ਵਾਰੀ ਅਸੀਂ ਡੀਸੀ ਨਾਲ ਮੀਟਿੰਗਾਂ ਕਰ ਲਈਆਂ। ਜਿਹੜੇ 92 ਦੇ 92 ਐਮਐਲਏ ਆ, ਇਹ ਸੁੱਤੇ ਪਏ ਆ। ਇਹਨਾਂ ਕੋਲੇ 10 ਵਾਰੀ ਪਹੁੰਚ ਕਰ ਲਈ ਅਸੀਂ, ਕੋਈ ਸੁਣਵਾਈ ਨਹੀਂ। ਅਸੀਂ ਇਹਨੂੰ ਕਹਿੰਦੇ ਆ ਵੀ ਇਹਨੂੰ ਰੱਦ ਕਰਨ। ਮੇਰੇ 8 ਕਿੱਲਿਆਂ ਦੇ ਵਿੱਚ ਦੀ ਲੰਘਦੀ ਹੈਗੀ, 8 ਕਿੱਲਿਆਂ ਨੂੰ ਇਹਨਾਂ ਨੇ 8 ਥਾਈਂ ਕਰਤਾ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਤਾਂ ਅਸੀਂ ਇਹੀ ਕਰਦੇ ਹਾਂ ਜੀ, ਆਪਦਾ ਉੱਥੋਂ ਬੈਂਕ ਪਾ ਲੈਣ ਚਾਹੇ ਜਾਂ ਕਮੇਟੀ ਬਣਾ ਕੇ ਸਾਨੂੰ ਯੋਗ ਮੁਆਵਜ਼ਾ ਦਿੱਤਾ ਜਾਵੇ।
ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਗੁਰਮੁਖ ਸਿੰਘ ਹੈ ਜੀ।
ਪਿੰਡ ਕਿਹੜਾ ਤੁਹਾਡਾ ਜੀ?
ਪਿੰਡ ਸੈਣਾ।
ਅੱਛਾ, ਤੁਹਾਡੀ ਕਿੰਨੀ ਜ਼ਮੀਨ ਹੈ ਜੀ?
ਆਪਣੀ ਜ਼ਮੀਨ ਦੋ ਟੋਟੇ ਕਰਤੇ ਇਹਨਾਂ ਨੇ। 5 ਏਕੜ ਜ਼ਮੀਨ ਸੀ ਸਾਰੀ ਟੋਟਲ, ਉਹਦੇ ਵਿਚਕਾਰ ਦੀ ਆਪਣਾ ਬੋਰ ਵਗੈਰਾ ਸਾਰਾ ਕੁਝ ਵਿੱਚ ਹੈ। ਅੱਜ ਇਹਨਾਂ ਨੇ ਪ੍ਰਸ਼ਾਸਨ ਨੇ ਸਾਨੂੰ ਬਿਨਾਂ ਦੱਸੇ ਉਹ 'ਤੇ ਕਬਜ਼ਾ ਕਰਨਾ ਸ਼ੁਰੂ ਕਰਿਆ। ਸਵੇਰੇ ਤੋਂ ਇਹਨਾਂ ਨੇ ਮੰਨ ਲਓ ਸਾਰੀ ਕਣਕ ਵਾਹਤੀ ਜੋ ਹਰੀ ਹੋਈ ਵੀ ਸੀ। ਅਸੀਂ ਉਹਦਾ ਕੋਈ ਮੁਆਵਜ਼ਾ ਨਹੀਂ ਲਿਆ, ਕੋਈ ਸਾਨੂੰ ਪੈਸਾ ਨਹੀਂ ਪਿਆ, ਨਾ ਹੀ ਸਾਡਾ ਕੋਈ ਫੈਸਲਾ ਹੋਇਆ ਹਜੇ। ਜਿੰਨਾ ਚਿਰ ਸਾਡਾ ਕੋਈ ਫੈਸਲਾ ਨਹੀਂ ਹੁੰਦਾ, ਅਸੀਂ ਜ਼ਮੀਨ ਤੇ ਕਬਜ਼ਾ ਨਹੀਂ ਕਰਨ ਦਿਆਂਗੇ। ਜੇ ਕੋਈ ਕੱਲ੍ਹ ਨੂੰ ਕੋਈ ਅਧਿਕਾਰੀ ਵੜਦਾ ਜਾਂ ਕੁਝ ਵੀ ਵੜਦਾ, ਸਾਨੂੰ ਬਿਨਾਂ ਦੱਸੇ ਕੁਝ ਵੀ ਆ, ਤਾਂ ਉਹ ਆਪਦਾ ਜ਼ਿੰਮੇਦਾਰ ਆਪ ਹੋਊਗਾ ਤੇ ਬਾਕੀ ਜੋ ਸਾਡਾ ਨੁਕਸਾਨ ਕੀਤਾ ਅਸੀਂ ਉਹਦਾ ਮੁਆਵਜ਼ਾ ਲਵਾਂਗੇ। ਜੇ ਨਹੀਂ ਦਿੱਤਾ ਜਾਊ ਤਾਂ ਸੰਘਰਸ਼ ਕਰਾਂਗੇ ਅਸੀਂ ਤੇ ਅਸੀਂ ਜ਼ਮੀਨ ਬਿਲਕੁਲ ਨਹੀਂ ਦੇਣੀ ਉਹਨਾਂ ਨੂੰ। ਸਾਡਾ ਪਹਿਲਾਂ ਕੋਈ ਫੈਸਲਾ ਕਰੋ, ਸਾਡੀ ਜਿਹੜੀ ਦਫਾੜ ਹੋਈ ਆ ਜਾਂ ਸਾਡਾ ਕੋਈ ਬੋਰ ਪਹੀ ਰਸਤਾ ਕੁਝ ਵੀ ਆਉਂਦਾ ਤਾਂ ਉਹਦਾ ਫੈਸਲਾ ਹੋਣਾ ਚਾਹੀਦਾ ਜ਼ਰੂਰੀ।
ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਅੱਛਾ, ਕਿਹੜਾ ਪਿੰਡ ਆ ਤੁਹਾਡਾ ਜੀ?
Bhadaur ਜੀ।
ਅੱਛਾ, ਕਿਹੜੀ ਤੁਹਾਡੀ ਵੀ ਜ਼ਮੀਨ ਹੈ?
ਹਾਂਜੀ, ਮੇਰੀ ਜ਼ਮੀਨ ਮਤਲਬ ਸੜਕ ਤੇ ਹੈ 3.25 ਕਿੱਲੇ, ਜਿਹਦਾ ਇਹਨਾਂ ਨੇ ਸਾਰਾ ਫਰੰਟ ਮਤਲਬ ਕੱਟ ਕੇ ਉਹ ਸਵਾ ਦੇ 3.25 ਕਿੱਲੇ, ਮਤਲਬ 100 ਦਾ 100% ਮੇਰਾ ਨੁਕਸਾਨ ਹੈਗਾ। ਤੇ ਇੱਥੇ 42 ਲੱਖ ਰੁਪਏ ਨੂੰ ਕਨਾਲ ਵਿਕੀ ਆ ਹੁਣ, ਪਰ ਜਿਸ ਟਾਈਮ 21 ਦੇ ਵਿੱਚ ਇਹਨਾਂ ਨੇ ਅਕਵਾਇਰ ਵੀ ਕਰੀ ਆ, ਉਦੋਂ 50-60 ਲੱਖ ਦਾ ਇੱਥੇ ਕਿੱਲਾ ਸੀਗਾ ਤੇ ਇਹਨਾਂ ਨੇ ਉਹਦਾ ਮੈਨੂੰ 16.5 ਲੱਖ ਰੁਪਈਆ ਕਿੱਲੇ ਦੇ ਹਿਸਾਬ ਦੇ ਨਾਲ ਪੈਸੇ ਦੇ ਰਹੇ ਆ ਤੇ ਮੈਂ ਕੋਈ ਪੈਸੇ ਨਹੀਂ ਚੱਕੇ ਤੇ ਅੱਜ ਮੇਰੀ ਮਤਲਬ ਖੜੀ ਫਸਲ ਇਹਨਾਂ ਨੇ ਵਾਹਤੀ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਸਾਨੂੰ ਮਤਲਬ ਜ਼ਿਆਦਾ ਯੋਗ ਮੁਆਵਜ਼ਾ ਦਿੱਤਾ ਜਾਵੇ ਇਹਦਾ, ਜਿਹੜੀ ਮੇਨ ਆ ਗਈ, ਮਤਲਬ ਕਮੇਟੀ ਬਣਾਈ ਜਾਵੇ, ਜਿਹੜੇ ਆਏ ਜੇ ਕਾਨੂੰਨ ਆ, ਕਮੇਟੀ ਬਣਾ ਕੇ ਉਹਦਾ ਮਾਰਕੀਟ ਮੁੱਲ ਆ ਜਿਹੜਾ ਉਹ ਮਤਲਬ ਤੈਅ ਕਰਕੇ ਸਾਨੂੰ ਮਤਲਬ ਬਣਦਾ ਹੱਕ ਦਿੱਤਾ ਜਾਵੇ।
ਕੀ ਨਾਮ ਆ ਬਾਈ ਜੀ ਤੁਹਾਡਾ ਜੀ?
ਮੇਰਾ ਨਾਮ ਆ ਜੀ ਜਗਸੀਰ ਸਿੰਘ ਸੀਰਾ, ਬਲਾਕ ਪ੍ਰਧਾਨ ਸਹਿਣਾ, ਭਾਰਤੀ ਕਿਸਾਨ ਯੂਨੀਅਨ ਡਕੌਂਦਾ।
ਕੀ ਮਸਲਾ ਕੀ ਅੱਜ ਦਾ ਜੀ ਇਹ?
ਮਸਲਾ ਅੱਜ ਦਾ ਇਹ ਆ ਜੀ, ਜਿਹੜੀ BharatmalaProject ਰੋਡ ਲੰਘ ਰਿਹਾ, ਉਹਦੇ ਵਿੱਚ ਕੁਛ ਜਿਹੜੇ ਸਾਡੇ ਸਾਥੀਆਂ ਨੇ ਪੈਸੇ ਨਹੀਂ ਚੱਕੇ, ਉਹਨਾਂ ਦੀ ਵੀ ਜਿਹੜੀ ਜ਼ਮੀਨ ਆ ਇਹ ਧੱਕੇ ਨਾਲ ਅਕਵਾਇਰ ਕਰ ਰਹੇ ਆ।
ਇਹ ਨਿੰਦਣਯੋਗ ਆ, ਕਿਉਂਕਿ ਜਿਹੜੀ ਵੀ ਇੱਥੇ ਮੰਨ ਕੇ ਚੱਲੋ ਰੋਡ ਦੇ ਨਾਲ ਜ਼ਮੀਨ ਲੱਗਦੀ ਆ, ਉਹ 2 ਕਰੋੜ ਨੂੰ ਵੀ ਕਿੱਲਾ ਨਹੀਂ ਮਿਲਦਾ ਤੇ ਜਿਹੜਾ ਉਹਦਾ ਰੇਟ ਪਾਉਂਦੇ ਆ, ਇਹ ਰੇਟ ਤਕਰੀਬਨ ਉਹੀ 62-63 ਲੱਖ ਰੁਪਈਆ ਸਾਰੇ ਆਰਬੀਟ੍ਰੇਟਰ ਦੇ ਕੇਸ ਪਾ ਕੇ, ਹੋਰ ਪਾ ਕੇ ਤਾਂ ਇਹ ਮਤਲਬ ਕਿ ਦੇ ਰਹੇ ਆ। ਜਿਹੜੀ ਜ਼ਮੀਨ ਆ, ਜ਼ਮੀਨ ਅਗਲੇ ਦੀ ਐ ਮੰਨ ਕੇ ਚੱਲੋ 7 ਕਿੱਲੇ 8 ਕਿੱਲੇ ਖਰਾਬ ਹੁੰਦੇ ਆ, ਕਿਉਂਕਿ ਫਰੰਟ ਇਹਨਾਂ ਨੇ ਰੋਕ ਲਿਆ। ਅਗਲੇ ਨੂੰ ਤਾਂ ਐ ਮੰਨ ਕੇ ਚੱਲੋ 10-15 ਕਰੋੜ ਰੁਪਈਏ ਦਾ ਹਰੇਕ ਕਿਸਾਨ ਨੂੰ ਘਾਟਾ ਪੈ ਰਿਹਾ। ਇਹ ਨਿੰਦਣਯੋਗ ਜਿਹੜੇ ਸਰਕਾਰਾਂ ਨੇ ਇਹ ਆਪਦੇ ਲਿਆਂਦੇ ਆ ਪ੍ਰੋਜੈਕਟ ਲਿਆਂਦੇ ਆ, ਇਹ ਨਿੰਦਣਯੋਗ ਆ, ਕਿਉਂਕਿ ਇਹ ਤਾਂ ਹੁਣ ਕਿਸਾਨ ਨੂੰ ਜਮਾ ਗਲ ਨੂੰ ਫਾਹਾ ਪਾ ਲਿਆ ਇਹਨਾਂ ਨੇ। ਜਿਹਦਾ ਹੁਣ ਵਿੱਚ 15 ਕਿੱਲਿਆਂ ਦੇ ਵਿੱਚ ਦੀ ਸੜਕ ਲੰਘ ਗਈ, ਉਹਦੀਆਂ ਖੂੰਜਾਂ ਬਣ ਗਈਆਂ ਤੇ ਉਹ ਫਿਰ ਕਿਸਾਨ ਕੀ ਕਰੂਗਾ? ਉਹ ਤਾਂ ਸਾਰੀ ਜ਼ਮੀਨ ਖਤਮ ਹੋ ਗਈ। ਇਸ ਕਰਕੇ ਅੱਜ ਧੱਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਇਹ ਜਿਹੜਾ ਜ਼ਮੀਨ ਅਕਵਾਇਰ ਕਰਾ ਰਿਹਾ, ਅਸੀਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਇਹਦਾ ਡਟ ਕੇ ਵਿਰੋਧ ਕਰਦੇ ਹਾਂ ਤੇ ਵਿਰੋਧ ਕਰਦੇ ਰਹਾਂਗੇ। ਜਿਹੜੇ ਸਾਥੀਆਂ ਨੇ ਪੈਸੇ ਨਹੀਂ ਚੱਕੇ, ਸਾਡੀ ਜਥੇਬੰਦੀ ਉਹਨਾਂ ਸਾਥੀਆਂ ਦੇ ਨਾਲ ਖੜੀ ਆ, ਉਹਨਾਂ ਨੂੰ ਇਨਸਾਫ ਦਵਾ ਕੇ ਰਹਾਂਗੇ।
ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਕਰਮਜੀਤ ਸਿੰਘ Bhadaur ਜੀ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦਾ ਜ਼ਿਲ੍ਹਾ ਦਾ ਪ੍ਰੈਸ ਸਕੱਤਰ ਹਾਂ ਜੀ।
ਅੱਛਾ, ਕੀ ਮਸਲਾ ਕੀ ਅੱਜ ਦਾ ਖੜਾ ਜੀ?
ਮਸਲਾ ਅਸੀਂ ਇੱਥੇ ਮਸਲੇ ਤੇ ਆਏ ਹਾਂ, ਜਿਹੜੀ ਭਾਰਤਮਾਲਾ ਤਹਿਤ ਇਹ ਪ੍ਰੋਜੈਕਟ ਤੇ ਤਹਿਤ ਸੜਕ ਬਣਾ ਰਹੇ ਆ। ਪਹਿਲਾਂ ਤਾਂ ਜਿੰਨਾ ਕਿਸਾਨਾਂ ਨੇ ਜਦੋਂ ਚੈੱਕ ਹੀ ਨਹੀਂ ਲਏ, ਧੱਕੇ ਨਾਲ ਉਹਨਾਂ ਦੀਆਂ ਫਸਲਾਂ ਹੋਈਆਂ, ਫਸਲਾਂ ਸਿਰੇ ਤੇ ਪਹੁੰਚੀਆਂ ਹੋਈਆਂ, ਕਣਕਾਂ ਬੱਲੀਆਂ ਕੱਢ ਰਹੀਆਂ, ਪਰ ਹੁਣ ਇਹਨਾਂ ਨੇ ਆਪਦੇ ਬੁਲਡੋਜ਼ਰ ਚਲਾਉਣੇ ਸ਼ੁਰੂ ਕਰਤੇ। ਇਹ ਧੱਕੇ ਧੋੜੇ ਦੇ ਖਿਲਾਫ ਅਸੀਂ ਜਥੇਬੰਦੀ ਵੱਲੋਂ ਜਿੱਥੇ ਵੀ ਧੱਕਾ ਧੋੜਾ ਹੁੰਦਾ, ਉਹ ਚਾਹੇ ਤੁਹਾਡੇ ਨਾਲ ਹੁੰਦਾ ਚਾਹੇ ਕਿਸੇ ਨਾਲ ਹੋਰ ਹੁੰਦਾ, ਤੁਹਾਡੇ ਮਾਧਿਅਮ ਰਾਹੀਂ ਅਸੀਂ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਹਾਂ, ਕਿਉਂਕਿ ਸਾਡੀ ਰੋਜੀ ਰੋਟੀ ਦਾ ਸਵਾਲ ਹੈ। ਸਾਡੀ ਪੀੜ੍ਹੀਆਂ ਤੋਂ ਲੈ ਕੇ ਇੱਥੇ ਰੋਜੀ ਰੋਟੀ ਇਹ ਸਾਡੀ ਖੋਹ ਰਹੇ ਆ, ਇਹਦੇ ਲਈ ਅਸੀਂ ਜਾਨਾਂ ਕੁਰਬਾਨ ਕਰਨ ਨੂੰ ਤਿਆਰ ਹਾਂ। ਤੇ ਪਰ ਇਹ ਸੜਕ ਸਮਝ ਲੈਣੇ, ਸੜਕ ਇਸ ਤਰ੍ਹਾਂ ਛੱਡਾਂਗੇ। ਸਾਰੇ ਪੰਜਾਬ ਵਿੱਚ ਇਹਨਾਂ ਨੇ ਜ਼ਮੀਨਾਂ ਤੇ ਹਮਲਾ ਕੀਤਾ ਵਾ ਕਾਰਪੋਰੇਟ ਘਰਾਣਿਆਂ ਵੱਲੋਂ। ਸਾਰੀਆਂ ਜ਼ਮੀਨਾਂ ਕਿਸਾਨਾਂ ਦੀਆਂ ਇਹ ਰੋਕਣਾ ਚਾਹੁੰਦੀ ਹੈ ਕਾਰਪੋਰੇਟ ਕੰਪਨੀਆਂ, ਪਰ ਇਹਨਾਂ ਨੂੰ ਸਫਲ ਨਹੀਂ ਹੋਣ, ਪਹਿਲਾਂ ਵੀ ਨਹੀਂ ਸਫਲ ਹੋਣ ਦਿੱਤਾ, ਚਾਹੇ ਇਹਨਾਂ ਨੇ ਦੇਖ ਲਿਆ ਪਰਤਿਆ ਕੇ, ਪਰ ਇਹ ਬਣਨ ਨਹੀਂ ਦੇਵਾਂਗੇ। ਜਿਹੜਾ ਢੁਕਵਾਂ ਸੀ ਮੁਆਵਜ਼ਾ ਉਹ ਦਿੱਤਾ ਜਾਵੇ। ਦੂਜੀ ਗੱਲ ਹੈ, ਕਹਿੰਦੇ ਕਿਸਾਨਾਂ ਨੂੰ ਅਸੀਂ ਸੜਕ ਤੇ ਚੜ੍ਹਨ ਨਹੀਂ ਦੇਣਾ, ਮੋਟਰਸਾਈਕਲ ਨਹੀਂ ਚੜ੍ਹਨ ਦੇਣਾ, ਟਰੈਕਟਰ ਨਹੀਂ ਉਹ ਸੜਕ ਤੇ ਚੜ੍ਹਨ ਦੇਣਾ, ਬਲਦ ਰੇਹੜਾ ਨਹੀਂ ਚੜ੍ਹਨ ਦੇਣਾ। ਤੇ ਫਿਰ ਭਰਾਵੋ ਸਾਡੀਆਂ ਜ਼ਮੀਨਾਂ ਤੇ ਸਾਡੇ ਤੇ ਡਾਕਾ ਮਾਰ ਕੇ ਸਾਡੀਆਂ ਜ਼ਮੀਨਾਂ 'ਤੇ ਸੜਕ ਬਣਾ ਕੇ ਸੋਨੂੰ ਕਹਿੰਦੇ ਉੱਤੇ ਚੜ੍ਹਨ ਨਹੀਂ ਦੇਣਾ। ਕਿੱਡੀ ਜੱਗੋ ਤੇਰਵੀਂ ਆ। ਇਹ ਧੱਕੇ ਦੇ ਖਿਲਾਫ ਅਸੀਂ ਆਪਦੀਆਂ ਜਾਨਾਂ ਕੁਰਬਾਨ ਕਰ ਸਕਦੇ ਹਾਂ, ਪਰ ਰੋਡ ਅਸੀਂ ਇਹ ਲੰਘਣ ਨਹੀਂ ਦੇਵਾਂਗੇ। ਇਹ ਪ੍ਰਸ਼ਾਸਨ ਆਪਦੇ ਕੰਨ ਖੋਲ੍ਹ ਕੇ ਸੁਣ ਲੇ ਤੇ ਇਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ ਤੇ ਕਰਦੇ ਰਹਾਂਗੇ।
ਇੱਕ ਚੱਲ ਰਿਹਾ ਹੈਗਾ ਜੀ ਇੱਥੇ ਪ੍ਰੋਜੈਕਟ ਜਿਹੜਾ, ਇਸ ਬਾਬਤ ਕਿਸਾਨ ਇਕੱਠੇ ਹੋਏ ਆ ਤੇ ਪੁਲਿਸ ਪ੍ਰਸ਼ਾਸਨ ਵੀ ਵੱਡੀ ਗਿਣਤੀ 'ਚ ਤੈਨਾਤੀ ਹੋਈ ਆ। ਕੀ ਸੀਗਾ ਮਸਲਾ ਤੇ ਕਿਵੇਂ ਇਹਦਾ ਕੋਈ ਹੱਲ ਕੀਤਾ ਗਿਆ ਜੀ?
ਉਹ ਕੋਈ ਖਾਸ ਨਹੀਂ ਹੈ, ਇਹ ਨੈਸ਼ਨਲ ਜਿਹੜੇ ਹਾਈਵੇ ਅਥਾਰਟੀ ਆਫ ਇੰਡੀਆ ਵਾਲੇ ਆਪਣਾ ਪੀਸਫੁਲੀ ਪੋਜੈਸ਼ਨ ਲੈ ਰਹੇ ਆ ਤੇ ਉਹ ਆਪਣਾ ਕੰਮ ਕਰ ਰਹੇ ਆ। ਸਾਨੂੰ ਬਸ ਲਾ ਐਂਡ ਆਰਡਰ ਦੀ ਕੋਈ ਪ੍ਰੋਬਲਮ ਬਣੇ, ਇਸ ਕਰਕੇ ਸਾਡੀ ਪੁਲਿਸ ਆਉਂਦੀ ਹੈ। ਬਾਕੀ ਕਿਸਾਨ ਯੂਨੀਅਨ ਨੇ, ਉਹਨਾਂ ਦੀਆਂ ਮੰਗਾਂ ਹੋਣਗੀਆਂ, ਉਹ ਜਾ ਕੇ ਆਪਣੇ ਅਫਸਰਾਂ ਨੂੰ ਮਿਲਣਗੇ ਤੇ ਆਪੇ ਉਹ ਮਿਲ ਕੇ ਸੋਲਵ ਕਰਾਉਣਗੇ।
ਕੀ ਸਰ ਇਹਨਾਂ ਦੀ ਕੋਈ ਗੱਲਬਾਤ ਚੱਲ ਰਹੀ ਹੈ ਅਫਸਰਸ਼ਾਹੀ ਨਾਲ ਜਿਵੇਂ ਹੁਣ ਇਹ ਬੈਠੇ?
ਹਾਂ, ਇਹ ਕਰ ਹੀ ਰਹੇ, ਗੱਲਬਾਤ ਚੱਲਦੀ ਤਾਂ ਹੀ ਆ ਜੀ।